अच्छा तो बन्नी सिंह कह रहे फोटो नहीं लानी है संगत कह रही संता दी फोटो नहीं होनी फिर बहस वाली गल होगी यार संगत اعتراض ਕਰ ਰਹੀ ਜੀ ਸਰ ਮੈਨੇਜਮੈਂਟ ਕੀ ਹੋਇਆ ਸਾਡਾ ਬਾਬਾ ਜੀ ਸਾਡਾ ਪਰਸਾ ਉਹ ਕੋਲ ਦੇ ਹੁੰਦੇ ਆ ਬਾਬਾ ਦੀਪ ਸਿੰਘ ਜੀ ਚਾਪ ਆ ਯਾਰ ਮਿਸੀ ਆ ਜੋ ਨਹੀਂ ਨਹੀਂ ਸੰਤਾ ਨੂੰ ਫੋਟੋ ਨਹੀਂ ਲੱਗ ਸਕਦੀ ਨਹੀਂ ਨਹੀਂ ਕਿਉਂ ਨਹੀਂ ਲੱਗੂਗੀ ਨਹੀਂ ਨਹੀਂ ਕਾਹਦੇ ਕਿਉਂ ਨਹੀਂ ਲੱਗੂਗੀ ਸੰਤਾ ਨਹੀਂ ਫੋਟੋ ਫਿਰ ਬਹਿਸ ਵਾਲੀ ਗੱਲ ਹੋ ਗਈ ਇੱਥੇ ਲੱਗੇ ਕਿ ਆ ਗੁਰੂਆਂ ਦੀ ਆ ਬਾਬਾ ਦੀਪ ਸਿੰਘ ਦੀ ਫੋਟੋ ਨਹੀਂ ਲੱਗੇ ਸਾਡੀ ਮਰਜ਼ੀ ਆ ਨੀ ਤੁਹਾਡੀ ਮਰਜ਼ੀ ਬਿਲਕੁਲ ਸਾਡੀ ਮਰਜ਼ੀ ਇੱਥੇ ਪੰਚ ਦਾਵਾ ਬਿਲਕੁਲ ਨਹੀਂ ਨਾ ਇੱਥੇ ਮੈਨੇਜਮੈਂਟ ਦਾ ਪੰਚ ਦੀ ਕਿਵੇਂ ਹੋ ਗਿਆ ਨਹੀਂ ਇਹ ਤੇ ਪੰਚ ਦਾ ਅਸੀਂ ਸਾਰੇ ਪੰਚ ਦਾ ਤੁਹਾਨੂੰ ਸੇਵਾ ਦਿੱਤੀ ਆ ਜੀ ਸੇਵਾ ਦਿੱਤੀ ਤੁਹਾਨੂੰ ਚੱਲੇ ਲੱਗੇ ਜੀ ਫੋਟੋਗ੍ਰਾਫ ਆਹ ਖਾ ਜੀ ਨੌਂ ਦੇ ਫੋਟੋ ਮਾ ਲਾਵਾ ਨਹੀਂ ਲੱਗੇ ਆ ਫੋਟੋ ਲਾਓ ਲਾਓ ਲੱਗੀ ਸੰਤਾ ਦੀ ਫੋਟੋ ਲਾ ਦਿਓ ਲਾ ਦਿਓ ਵੀਡੀਓ ਬਣਾਓ ਵੀਡੀਓ ਚਾਹੋ ਵੀਡੀਓ ਬਣਾਓ ਸੰਤਾ ਦੇ ਫੋਟੋ ਲਾ ਦਿਓ ਕੋਈ ਨਹੀਂ ਸਾਡੀ ਮੇਰੀ ਮਾਲਕੀ ਇੱਥੇ ਗੱਦਰ ਹੈ ਆਹੋ ਪ੍ਰਧਾਨ ਜੀ ਚਲੋ ਆਇਓ ਲਾਓ ਸੰਤਾ ਦੀ ਫੋਟੋ ਆਇਓ ਜੀ ਬੋਲੇ ਲੰਬੜ ਓਏ ਬੱਸ ਮੇਰੀ ਗੱਲ ਸੁਣ ਓਏ ਬੱਸ ਆਹ ਓਏ ਬੱਸ ਆਹ ਬੱਸ ਆਹ ਤੁਹਾਨੂੰ ਪਰਸ ਸੰਤਾਂ ਦੀ ਫੋਟੋ ਤੇ ਹੱਥ ਪਾਉਂਦੇ ਆ ਅਗਲਾ ਤੁਸੀਂ ਐਵੇਂ ਖਲੋਤੇ ਨਹੀਂ ਨਹੀਂ ਮੇਰੀ ਗੱਲ ਸੁਣਦੇ ਤੁਸੀਂ ਆਓ ਮੈਂ ਨਹੀਂ ਲੱਗੇਗੀ ਨਹੀਂ ਲੱਗੇਗੀ ਨਹੀਂ ਲੱਗੇਗੀ ਤੂੰ ਕੌਣ ਕਹਿਣਾ ਮੈਂ ਸਿੱਖ ਰਿਹਾ ਲਾਓ ਉਹ ਫੋਟੋ ਇੱਥੇ ਲਿਆਓ ਉਹ ਫੋਟੋ ਫਾੜੀ ਥੋੜਾ ਲਾਈ ਜਰਮਨ ਦਾ ਕਰੇ ਫਾਤਰੀ ਚੁੱਕੇਗਾ ਫਾਤਰੀ ਚੁੱਕੇਗਾ ਇਹ ਲਾ ਜੋ ਫੋਟੋ ਬਾਹਰ ਪਰ ਤੂੰ ਮੈਂ ਫੋਟੋ ਲੇ ਠੀਕ ਹੈ ਫੋਟੋ ਫੋਟੋ ਲਾਇਆ ਕਿੰਨੇ ਲਿਖੇ ਲਾ ਜਰਮਨ ਸ਼ਹੀਦ ਨੇ ਸ਼ਰਮਨੀ ਸਾਧਨੇ ਸੰਤ ਨੇ ਸੰਤ ਜਨਨ ਸਿੰਘ ਕੁਦਰਵਾਲਾ ਉਹਦੀ ਫੋਟੋ ਲੱਗੀ ਵੀ ਸਾਡੇ ਲੰਗਰ ਵਿੱਚ ਹੀ ਲੱਗੀ ਹੈ ਇਹ ਵੈਸੇ ਦਾ ਜੀ ਕੋਈ ਮਾਮਲਾ ਹੈ ਹੀ ਨਹੀਂ ਲੇਕਿਨ ਇਹਨੂੰ ਬਣਾਇਆ ਗਿਆ ਤੇ ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਬਸ ਇਹ ਹੈ ਕਿ ਉਹਨਾਂ ਨੇ ਪੂਰਾ ਬਸਾਰ ਵੀ ਤਾਂ ਦਸਰਤ ਨਹੀਂ ਕਿਸਾਏ ਬਫਰੇ ਆ ਕੰਮ ਪਰ ਅਖੀਰਤ ਤੋਂ ਉੱਪਰ ਦਾ ਸਵਾਲ ਹੈ ਉਹ ਇਹ ਹੈਗਾ ਕਿ ਸੰਤਾਂ ਨੇ ਵੀ ਕਾਫੀ ਇਤਰਾਜ਼ ਕੀਤਾ ਕਿ ਤੁਸੀਂ ਜੋੜੇ ਮਾਂ ਤੋਂ ਵੀ ਜੋੜੇ ਗੰਢ ਰਹੇ ਹੋ ਨਾ ਤੁਸੀਂ ਫੋਟੋਆਂ ਲਾਈਆਂ ਇਹ ਤੁਸੀਂ ਫੋਟੋਆਂ ਨਾ ਲਾਓ ਇਹਨੂੰ ਬਾਹਰ ਦਿਓ ਉਦੇਸ ਜਿਸ ਨੂੰ ਇਹ ਬਣੀ ਸੀ ਕਿ ਇਸ ਤਰ੍ਹਾਂ ਦੇ ਫੋਟੋ ਨਵਾਈ ਜਾ ਰਹੇ ਸੀ ਕਿ ਤੁਸੀਂ ਇੱਥੇ ਫੋਟੋ ਨਾ ਲਾਓ ਦੇਖੋ ਫੋਟੋ ਦੀ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੀ ਹਾਂ ਕਿ ਇਹ ਸੰਤਾਂ ਦੀ ਹੀ ਦੇਣ ਹੀ ਜਦੋਂ ਸ਼ੁਰੂ ਹੋਇਆ ਉਹਨਾਂ ਨੇ ਹੀ ਆ ਕੇ ਇੱਥੋਂ ਜਿਹੜੀ ਸੇਵਾ ਚਲਾਈ ਹੀ ਜੇ ਸੰਗਤ ਦੇ ਮਨ ਦੇ ਵਿੱਚ ਅੱਜ ਵੀ ਕੋਈ ਕਿਸੇ ਤਰ੍ਹਾਂ ਦੀ ਠੇਸ ਹੈ ਤਾਂ ਅਸੀਂ ਸਮੂਹੀ ਕਮੇਟੀ ਵੱਲੋਂ ਆਪਣੇ ਵੱਲੋਂ ਅਸੀਂ ਇਸ ਚੀਜ਼ ਦੀ ਮਾਫੀ ਵੀ ਮੰਗਦੇ ਹਾਂ ਔਰ ਜੀ ਉਹਨਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਹੋਰ ਵੀ ਕੋਈ ਸਵਾਲ ਹੈ ਤੇ ਕੋਈ ਮਤਲਬ ਜਿਸ ਟਾਈਮ ਮਰਜ਼ੀ ਸਾਡੇ ਕੋਲ ਆ ਕੇ ਕਿਸੇ ਤਰ੍ਹਾਂ ਦਾ ਵੀ ਸੰਪਰਕ ਕਰ ਸਕਦੇ